ਜੈ ਮਾਤਾ ਦੀ। ਹਾਂਜੀ, ਅਸੀਂ ਤੁਹਾਡੇ ਕੋਲ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ ਕਿ ਉਪਾਅ ਹੈ ਜਿਵੇਂ ਕਿ ਆਪਣਾ ਬੱਚਾ ਜਾਂ ਤੁਹਾਡਾ ਬੱਚਾ ਰੋਂਦਾ ਹੈ, ਰਿਹਾੜ ਕਰਦਾ ਹੈ, ਕਿ ਬੱਚੇ ਦਾ ਚਿੜਚਿੜਾਪਨ ਹੋ ਜਾਂਦਾ ਹੈ। ਕਈ ਵਾਰੀ ਬੱਚਾ ਰੋਂਦਾ ਹੀ ਰਹਿੰਦਾ ਹੈ ਅਤੇ ਨੀਂਦ ਵੀ ਨਹੀਂ ਆਉਂਦੀ ਬੱਚੇ ਨੂੰ। ਤੇ ਆਪਾਂ ਕੀ ਕਰਨਾ ਹੈ? ਜਿਵੇਂ ਇੱਕ ਕੀ ਕਾਲਾ ਧਾਗਾ ਲੈ ਲੈਣਾ ਹੈ। ਕਾਲਾ ਧਾਗਾ ਲੈ ਕੇ ਪੈਰ ਦੇ ਅੰਗੂਠੇ ਦੇ ਨਹੁੰ ਤੋਂ ਲੈ ਕੇ ਸਿਰ ਤੱਕ ਆਪਾਂ ਮਾਪ ਲੈਣਾ। ਕਾਲੇ ਧਾਗੇ ਨੂੰ ਮਾਪ ਕੇ ਉਹਦੇ ਵਿੱਚ ਸੱਤ ਗੰਢਾਂ ਬੰਨ੍ਹ ਪਾ ਲੈਣੀਆਂ ਨੇ, ਸੱਤ ਗੰਢਾਂ ਪਾ ਲੈਣੀਆਂ ਨੇ। ਸੱਤ ਗੰਢਾਂ ਪਾ ਕੇ ਤੇ ਆਪਾਂ ਬੱਚੇ ਤੋਂ ਸਿਰ ਤੋਂ ਉਲਟਾ ਘੁਮਾ ਦੇਣਾ। ਉਲਟਾ ਘੁਮਾ ਕੇ ਆਪਾਂ ਨਹਿਰ ਜਾਂ ਨਦੀ ਵਿੱਚ ਤਾਰ ਦੇਣਾ ਹੈ। ਕਿਸੇ ਤਰ੍ਹਾਂ ਬਾਹਰ ਪਾਣੀ ਵਿੱਚ ਹੀ ਆਪਾਂ ਤਾਰਨਾ ਹੈ ਅਤੇ ਆਪਾਂ ਇਹ ਵੀ ਤਿੰਨ ਵਾਰੀ ਉਪਾਅ ਕਰਨਾ ਹੈ। ਤੇ ਬੱਚਾ ਬਿਲਕੁਲ ਚਾਹੇ ਪੜ੍ਹਾਈ ਬੱਚਾ ਨਹੀਂ ਕਰਦਾ, ਚਾਹੇ ਘਰ ਵਿੱਚ ਆਖੇ ਬੱਚਾ ਨਹੀਂ ਲੱਗਦਾ, ਵੱਡੇ ਤੋਂ ਵੱਡਾ ਵੀ ਕਰ ਸਕਦਾ ਹੈ ਅਤੇ ਛੋਟੇ ਤੋਂ ਛੋਟਾ ਵੀ ਉਪਾਅ ਕਰ ਸਕਦੇ ਹੋ ਤੇ ਬਿਲਕੁਲ ਹੀ ਠੀਕ ਹੋ ਜਾਏਗਾ, ਗਰੰਟੀ ਸ਼ੁਦਾ। ਅਗਰ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਘੰਟੀ ਦਾ ਬਟਨ ਦਬਾ ਦਿਓ, ਕਿਸੇ ਹੋਰ ਵੀ ਦਾ ਫਾਇਦਾ ਹੋ ਜਾਵੇ। ਚੰਗੀ ਲੱਗੀ ਤਾਂ ਸ਼ੇਅਰ ਕਰੋ, ਲਾਈਕ ਕਰੋ, ਸ਼ੇਅਰ ਕਰ ਦਿਆ ਕਰੋ ਕਿ ਉਹ ਪਤਾ ਲੱਗ ਜਾਵੇ ਕਿ ਬੱਚਾ ਰੋਂਦਾ। ਕਈ ਵਾਰੀ ਬੱਚੇ ਕਾਫੀ ਰੋਂਦੇ ਹੁੰਦੇ ਆ ਕਿ ਬੱਚੇ ਦੇ ਮਾਂ ਪਿਓ ਉਪਾਅ ਕਰ ਸਕਣ ਤੇ ਬਹੁਤ ਹੀ ਵਧੀਆ ਉਪਾਅ ਹੈ ਤੇ ਬੱਚਾ ਨਾਲ ਦੀ ਨਾਲ ਹੀ ਠੀਕ ਹੋ ਜਾਂਦਾ ਹੈ। ਅਤੇ ਚੰਗਾ ਲੱਗਾ ਤਾਂ ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਕਿ ਅਸੀਂ ਹੋਰ ਵੀਡੀਓ ਨਾਲ ਤੁਹਾਡੇ ਨਾਲ ਮਿਲਦੇ ਹਾਂ ਜੀ। ਜੈ ਮਾਤਾ ਦੀ।